ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਦੀ ਗੱਲ ਕਰਾਂ ਤਾਂ ਮੇਰੇ ਖਿਆਲ ਨਾਲ ਸਟਾਰਮ ਸੀਵਰ ਦੇ ਜੋ ਮਾੜੇ ਹਾਲਾਤ ਸ਼ਹਿਰ 'ਚ ਹੈ, ਤਾਂ ਪੂਰੇ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੋਊਗਾ। ਤੇ ਜਦੋਂ ਬਰਸਾਤ ਥੋੜ੍ਹੀ ਥੋੜ੍ਹੀਆਂ ਬਰਸਾਤਾਂ ਪਈਆਂ ਤਾਂ ਵੀ ਉਹ ਘਰ ਪਾਣੀ ਦੇ ਵਿੱਚ ਡੁੱਬੇ ਔਰ ਹਰ ਸਾਲ ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਵੀ ਹੁੰਦਾ। ਤੇ ਉਹ ਪੰਪ ਆਊਟ ਕਰਾ ਦਾਂਗੇ ਜੀ ਪਾਣੀ, ਉਹ ਭਲੇ ਮਾਨਸੋ ਇੱਥੋਂ ਤੁਸੀਂ ਪੰਪ ਆਊਟ ਕਰੋਗੇ ਪਰ ਪਾਣੀ ਦੀ ਵਿਵਸਥਾ ਤਾਂ ਕੋਈ ਨਹੀਂ ਹੋਈ। ਜਿੱਥੋਂ ਪੰਪ ਆਊਟ ਕਰਕੇ ਅੱਗੇ ਤੁਸੀਂ ਕੱਢ ਰਹੇ ਹੋ, ਉਹ ਪਾਣੀ ਅੱਗੇ ਜਾ ਕੇ ਮਾਰ ਕਰੇਗਾ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਕਿਤੇ ਨਦੀ ਟੁੱਟ ਰਹੀ ਹੈ, ਕਿਤੇ ਨਾਲੇ ਟੁੱਟ ਰਹੇ ਹੈ, ਕਿਤੇ ਕੁਝ ਹੋ ਰਿਹਾ। ਸੋ ਦਿੱਲੀ ਵਾਲਿਆਂ ਨੂੰ ਪਤਾ ਹੀ ਕੁਝ ਨਹੀਂ ਵੀ ਇੱਥੇ ਕੀ ਕਰਨਾ, ਕੀ ਹੋ ਰਿਹਾ। ਸੋ ਇਸ ਕਰਕੇ ਬੜਾ ਚਿੰਤਾ ਦਾ ਵਿਸ਼ਾ ਪੰਜਾਬ।
ਗੱਲ ਇਸ ਤਰ੍ਹਾਂ ਕਿ ਇਹਦਾ ਕੁਦਰਤ ਦੀ ਮਾਰ ਹੈ, ਕਿਉਂਕਿ ਇਹ ਦੇਖੋ ਸਰਕਾਰਾਂ ਤਾਂ ਆਪ ਕਰਦੀਆਂ ਨਹੀਂ ਹੈਗੀਆਂ, ਕਿਉਂਕਿ ਲੋਕ ਵੀ ਇਹ ਗੱਲ ਹੈ, ਕਿਉਂਕਿ ਵਿਰੋਧੀਆਂ ਪਾਰਟੀਆਂ ਨਾਲ ਤਾਂ ਕਹਿੰਦੇ ਗੱਲ ਚੱਕਣੀ ਹੈ ਔਰ ਤੁਸੀਂ ਗੱਲ ਚੱਕ ਰਹੇ ਹੋ।
ਦੇਖ, ਜਿਵੇਂ ਮੋਹਾਲੀ ਦੀ ਗੱਲ ਹੋਵੇ, ਇੱਥੇ ਘਰ ਕਿਉਂ ਡੁੱਬ ਰਹੇ, ਇੱਥੇ ਕਿਉਂ ਪਾਣੀ ਘਰਾਂ ਦੇ ਵਿੱਚ ਵੜ ਰਿਹਾ, ਇਹ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਵੈਲ ਪਲਾਨਡ ਸ਼ਹਿਰ ਹੈ ਨਾ, ਇੱਥੇ ਪਲਾਨਿੰਗ ਦੇ ਨਾਲ ਸ਼ਹਿਰ ਵਿਕਸਿਤ ਹੋਇਆ। ਅੱਜ ਉਹਦੇ ਸੀਵਰੇਜ ਦੀ ਸਫਾਈ ਨਹੀਂ ਹੋ ਰਹੀ, ਸਟਾਰਮ ਸੀਵਰੇਜ ਚੋਕ ਪਿਆ। ਸੋ ਇਹਦੇ ਲਈ ਸਾਡੀ ਜਦੋਂ ਵਿਪਤਾ ਆ ਕੇ ਖੜੀ ਹੋ ਜਾਂਦੀ, ਉਹ ਤੋਂ ਬਾਅਦ ਅਸੀਂ ਹਰਕਤ 'ਚ ਆਉਂਦੇ ਹਾਂ। ਅਸੀਂ ਆਪਣਾ ਖੂਨ ਪਸੀਨਾ ਬਹਾ ਕੇ ਔਰ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸਰ ਸੁਖਬੀਰ,
ਅੱਜ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਸਾਰੇ ਸ਼ਹਿਰ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਕਈ ਥਾਵਾਂ ਤੇ ਰੈੱਡ ਅਲਰਟ ਵੀ ਕਰ ਦਿੱਤਾ ਹੈ ਕਿ ਫਲੱਡ ਆਣਗੇ, ਪਾਣੀ ਆਏਗਾ ਤੇ ਕਈ ਪਿੰਡ ਤੇ ਕਈ ਪੁਲ ਵੀ ਤੱਕ ਗਿਰ ਚੁੱਕੇ ਨੇ। ਜੇ ਆਪਾਂ ਹਲਕਾ ਮੋਹਾਲੀ ਦੀ ਗੱਲ ਕਰ ਲਈਏ, ਖਰੜ ਦੀ ਗੱਲ ਕਰ ਲਈਏ ਤੇ ਇੱਥੇ ਵੀ ਬਹੁਤ ਸਾਰੇ ਸੜਕਾਂ ਤੇ ਪਾਣੀ ਖੜਿਆ ਹੋਇਆ ਹੈ, ਸੜਕਾਂ ਟੁੱਟ ਚੁੱਕੀਆਂ ਨੇ। ਸੋ ਇਸੇ ਵਿਸ਼ੇ ਤੇ ਅੱਜ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਅਕਾਲੀ ਲੀਡਰ ਪਰਵਿੰਦਰ ਸਿੰਘ ਸੁਹਾਣਾ ਜੀ ਨੇ। ਸੋ ਤਮਾਮ ਗੱਲਾਂ ਬਾਤਾਂ ਕਰਾਂਗੇ ਪੰਜਾਬ ਦੇ ਮਸਲਿਆਂ ਤੇ। ਸੋ ਸਵਾਗਤ ਕਰਦੇ ਹਾਂ ਪਰਵਿੰਦਰ ਸਿੰਘ ਸੁਹਾਣਾ ਜੀ, ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ ਜੀ।
ਪਰਵਿੰਦਰ ਸਰ, ਕੀ ਕਹਿਣਾ ਚਾਹੋਗੇ, ਅੱਜ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਾਰਿਸ਼ ਲਗਾਤਾਰ ਹੋ ਰਹੀ ਹੈ ਤੇ ਜਿਸ ਤਰੀਕੇ ਦੇ ਨਾਲ ਯਾਨੀ ਹੁਣ ਯੈਲੋ ਅਲਰਟ ਹੈ ਮੌਸਮ ਨੂੰ ਲੈ ਕੇ, ਉਸ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਹਰ ਵਰੇ ਸੈਂਟਰ ਗੌਰਮੈਂਟ ਤੋਂ ਬਹੁਤ ਫੰਡ ਆਉਂਦਾ, ਜਿਹੜਾ ਕਿ ਨਾਲਿਆਂ ਦੀ ਸਫਾਈ ਹੋ ਗਈ, ਸੀਵਰੇਜ ਦੀ ਸਫਾਈ ਹੋ ਗਈ, ਉਹਦੇ 'ਤੇ ਉਹ ਉਹਦਾ ਯੂਟੀਲਾਈਜ਼ ਕਰਕੇ ਤਾਂ ਜੋ ਇਹ ਜਿਹੜੀਆਂ ਆਫਤਾਂ ਕੁਦਰਤੀ ਆਉਂਦੀਆਂ ਵੀ ਇਹਨਾਂ ਦਾ ਬਚਾਅ ਕੀਤਾ ਜਾ ਸਕੇ। ਤੋਂ ਮੈਂ ਬਹੁਤੀ ਦੂਰ ਨਹੀਂ ਜਾਂਦਾ, ਮੈਂ ਤੁਹਾਨੂੰ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਦੀ ਗੱਲ ਕਰਾਂ ਤਾਂ ਮੇਰੇ ਖਿਆਲ ਨਾਲ ਸਟਾਰਮ ਸੀਵਰ ਦੇ ਜੋ ਮਾੜੇ ਹਾਲਾਤ ਸ਼ਹਿਰ 'ਚ ਹੈ, ਤਾਂ ਪੂਰੇ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੋਊਗਾ। ਤੇ ਅੱਜ ਸਟਾਰਮ ਸੀਵਰੇਜ ਬਿਲਕੁਲ ਦੇਖੋ, ਦੋ ਫੇਸ ਲਾ ਲਓ ਤੁਸੀਂ, ਚਾਰ ਫੇਸ ਲਾ ਲਓ, ਗਿਆਰਾਂ ਫੇਸ ਲਾ ਲਓ, ਜਦੋਂ ਬਰਸਾਤ ਥੋੜ੍ਹੀ ਥੋੜ੍ਹੀਆਂ ਬਰਸਾਤਾਂ ਪਈਆਂ ਤਾਂ ਵੀ ਉਹ ਘਰ ਪਾਣੀ ਦੇ ਵਿੱਚ ਡੁੱਬੇ ਔਰ ਹਰ ਸਾਲ ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਵੀ ਹੁੰਦਾ। ਤੇ ਉਹ ਉਸ ਸਮੇਂ ਲੋਕ ਬੜੇ ਉਹ ਵੀ ਕਰਦੇ ਆ, ਸਾਡੇ ਵਰਗੇ ਰਾਜਨੀਤਿਕ ਲੀਡਰ ਜਾ ਕੇ ਉਹਨਾਂ ਨੂੰ ਦਿਲਾਸਾ ਵੀ ਦਿੰਦੇ ਆ, ਪਰ ਹੋਇਆ ਕੁਝ ਨਹੀਂ। ਹੋਇਆ ਕਿ ਇੱਕ ਟਰੈਕਟਰ ਲਿਆ ਕੇ ਖੜਾਤਾ, ਉੱਤੇ ਪੰਪ ਲਾਤਾ ਵੀ ਸਿਰਫ ਪੰਪ ਆਊਟ ਕਰਾ ਦਾਂਗੇ ਜੀ ਪਾਣੀ। ਉਹ ਭਲੇ ਮਾਨਸੋ, ਇੱਥੋਂ ਤੁਸੀਂ ਪੰਪ ਆਊਟ ਕਰੋਗੇ, ਪਰ ਪਾਣੀ ਦੀ ਵਿਵਸਥਾ ਤਾਂ ਕੋਈ ਨਹੀਂ ਹੋਈ। ਜਿੱਥੋਂ ਪੰਪ ਆਊਟ ਕਰਕੇ ਅੱਗੇ ਤੁਸੀਂ ਕੱਢ ਰਹੇ ਹੋ, ਉਹ ਪਾਣੀ ਅੱਗੇ ਜਾ ਕੇ ਮਾਰ ਕਰੇਗਾ। ਸੋ ਇਸ ਕਰਕੇ ਫੇਲੀਅਰ ਹੈ, ਮੈਂ ਤਾਂ ਕਹੂੰਗਾ ਪੰਜਾਬ ਗਵਰਨਮੈਂਟ ਦਾ ਸਭ ਤੋਂ ਵੱਡਾ ਫੇਲੀਅਰ ਹੈ ਇਹਦੇ 'ਚ ਕਿ ਪੰਜਾਬ ਗਵਰਨਮੈਂਟ ਨੂੰ ਚਾਹੀਦਾ ਇਹ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੇ ਪਲਾਨਿੰਗ ਸ਼ਹਿਰ ਹੈ, ਅਗਰ ਉਹਨਾਂ ਦੇ ਵਿੱਚ ਬਰਸਾਤੀ ਪਾਣੀ ਦਾ ਇਹ ਹਾਲ ਹੈ, ਤਾਂ ਅੱਜ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਕਿਤੇ ਨਦੀ ਟੁੱਟ ਰਹੀ ਹੈ, ਕਿਤੇ ਨਾਲੇ ਟੁੱਟ ਰਹੇ ਹੈ, ਕਿਤੇ ਕੁਝ ਹੋ ਰਿਹਾ, ਸੋ ਇਹ ਇਹਦਾ ਜਿਹੜਾ ਸਿੱਧਮ ਸਿੱਧੇ ਤੌਰ ਤੇ ਜਿਹੜੇ ਹੁਕਮਰਾਨ ਧਿਰ ਹੈ, ਉਹ ਉਹ ਇਹਦੀ ਜ਼ਿੰਮੇਵਾਰ ਹੈ। ਔਰ ਪੰਜਾਬੀ ਇਸ ਗੱਲ ਦਾ ਜਵਾਬ ਵੀ ਮੰਗਣਗੇ ਇਹਨਾਂ ਤੋਂ ਕਿ ਕਿ ਤੁਸੀਂ ਤੁਸੀਂ ਸਾਡੇ ਲਈ ਕੀ ਕੀਤਾ, ਕਿਆ ਕਿਆ ਇਹ ਜਿਹੜੀ ਆਫਤ ਆਈ ਹੈ ਇਹਨੂੰ ਝੱਲਣ ਦੇ ਲਈ ਇਹਦੀ ਇਹਦੀ ਤੁਸੀਂ ਕਿੰਨੇ ਕੁ ਸਮਰੱਥ ਹੋ, ਉਹ ਅੱਜ ਤੁਹਾਡੇ ਸਾਹਮਣੇ। ਕਿਉਂਕਿ ਸੀਐਮ ਸਾਹਿਬ ਤਾਂ ਤਾਮਿਲਨਾਡੂ ਦੇ ਦੌਰੇ ਤੇ ਘੁੰਮਣ ਗਏ ਹੋਏ, ਛੁੱਟੀਆਂ ਮਨਾਉਣ, ਉਹ ਅੱਜ ਮੇਰੇ ਖਿਆਲ ਨਾਲ ਆਏ ਆ ਸ਼ਾਮੀ। ਸੋ ਇਸ ਕਰਕੇ ਇੱਥੇ ਵਾਲੀ ਵਾਰਸ ਕੋਈ ਨਹੀਂ। ਅਫਸਰ ਅੱਜ ਸਰਕਾਰ ਚਲਾ ਰਹੇ ਹੈ, ਦਿੱਲੀ ਵਾਲੇ ਇੱਥੇ ਸਰਕਾਰ ਚਲਾ ਰਹੇ ਹੈ, ਦਿੱਲੀ ਵਾਲਿਆਂ ਨੂੰ ਪਤਾ ਹੀ ਕੁਛ ਨਹੀਂ ਵੀ ਇੱਥੇ ਕੀ ਕਰਨਾ, ਕੀ ਹੋ ਰਿਹਾ। ਸੋ ਇਸ ਕਰਕੇ ਬੜਾ ਚਿੰਤਾ ਦਾ ਵਿਸ਼ਾ ਪੰਜਾਬੀਆਂ ਲਈ ਔਰ ਸਾਡੇ ਪੰਜਾਬੀਅਤ ਦੇ ਲਈ ਇਹ ਸ਼ਰਮਸ਼ਾਰ ਵਾਲੀ ਗੱਲ ਹੈ।
ਪਰ ਪਰਵਿੰਦਰ ਸਰ, ਗੱਲ ਇਸ ਤਰ੍ਹਾਂ ਹੈ ਕਿ ਇਹਦਾ ਕੁਦਰਤ ਦੀ ਮਾਰ ਹੈ, ਕਿਉਂਕਿ ਇਹ ਦੇਖੋ ਸਰਕਾਰਾਂ ਤਾਂ ਆਪ ਕਰਦੀਆਂ ਨਹੀਂ ਹੈਗੀਆਂ, ਕਿਉਂਕਿ ਲੋਕ ਵੀ ਇਹ ਗੱਲ ਹੈ ਕਿਉਂਕਿ ਵਿਰੋਧੀਆਂ ਪਾਰਟੀਆਂ ਨਾਲ ਤਾਂ ਕਹਿੰਦੇ ਗੱਲ ਚੱਕਣੀ ਆ ਔਰ ਤੁਸੀਂ ਗੱਲ ਚੱਕ ਰਹੇ ਹੋ।
ਦੇਖੋ, ਕੁਦਰਤੀ ਮਾਰ ਮੈਂ ਮੰਨਦਾ ਵੀ ਜਿੱਥੇ ਵੇਟ ਵਾਲਾ ਏਰੀਆ ਹੋ ਗਿਆ, ਜਿੱਥੇ ਨਦੀਆਂ ਨਾਲੇ ਆ, ਉੱਥੇ ਮੈਂ ਮੰਨਦਾ ਵੀ ਹੋ ਸਕਦੀ ਹੈ, ਚਲੋ ਉਹ, ਪਰ ਉਸ ਤੋਂ ਬਾਅਦ ਜਿਹੜੇ ਵੈਲ ਡਿਵੈਲਪ ਸ਼ਹਿਰ ਹੈ, ਜਿਵੇਂ ਮੋਹਾਲੀ ਦੀ ਗੱਲ ਹੋਵੇ, ਇੱਥੇ ਘਰ ਕਿਉਂ ਡੁੱਬ ਰਹੇ, ਇੱਥੇ ਕਿਉਂ ਪਾਣੀ ਘਰਾਂ ਦੇ ਵਿੱਚ ਵੜ ਰਿਹਾ, ਇਹ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਵੈਲ ਪਲਾਨਡ ਸ਼ਹਿਰ ਹੈ ਨਾ, ਇੱਥੇ ਪਲਾਨਿੰਗ ਦੇ ਨਾਲ ਸ਼ਹਿਰ ਵਿਕਸਿਤ ਹੋਇਆ, ਅੱਜ ਉਹਦੇ ਸੀਵਰੇਜ ਦੀ ਸਫਾਈ ਨਹੀਂ ਹੋ ਰਹੀ, ਸਟਾਰਮ ਸੀਵਰੇਜ ਚੋਕ ਪਿਆ। ਸੋ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰਾਂ। ਇਹੀ ਹਾਲ ਉੱਥੇ ਹੋਊਗਾ ਜੇ ਉੱਥੇ ਕੋਈ ਨਦੀਆਂ ਨਾਲੇ ਜਿਹੜੇ ਹੈ ਉਹਨਾਂ ਦੀ ਸਫਾਈ ਹੋਈ ਹੁੰਦੀ, ਉਹਨਾਂ ਦੀ ਰਿਪੇਅਰ ਹੋਈ ਹੁੰਦੀ, ਤਾਂ ਸ਼ਾਇਦ ਇਹ ਬੰਨ ਵੀ ਨਾ ਟੁੱਟਦੇ। ਸੋ ਇਸ ਕਰਕੇ ਇਹਦੇ ਵੱਲ ਸਰਕਾਰਾਂ ਨੂੰ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ।
ਯਾਨੀ ਕਹਿਣ ਦਾ ਮਤਲਬ ਹੈ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਰਕਾਰਾਂ ਨੇ ਪਹਿਲਾਂ ਧਿਆਨ ਨਹੀਂ ਦਿੱਤਾ, ਜਿਹੜੇ ਨਾਲੀਆਂ ਨਾਲੇ ਨੇ ਉਹਨਾਂ ਦੀ ਸਫਾਈਆਂ ਨਹੀਂ ਕੀਤੀ ਗਈਆਂ, ਇਹ ਤਾਂ ਕਰਕੇ ਜ਼ਿਆਦਾ ਓਵਰਫਲੋ ਹੋ ਰਿਹਾ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਬਿਲਕੁਲ ਜੀ, ਇਹ ਜਿਹੜੀ ਸਰਕਾਰ ਦੀ ਮੱਠੀ ਢਿੱਲੀ ਕਾਰਗੁਜ਼ਾਰੀ ਹੈ, ਉਸ ਕਾਰਨ ਇਹ ਜਿਹੜਾ ਹੈ ਇਹ ਸਾਰਾ ਕੁਝ ਅੱਜ ਜਿਹੜਾ ਪੰਜਾਬ ਦੇ ਵਿੱਚ ਵਾਪਰ ਰਿਹਾ। ਠੀਕ ਹੈ, ਕੁਦਰਤੀ ਕਰੋਪੀ ਹੁੰਦੀ ਹੈ, ਪਰ ਉਹਨੂੰ ਜਿਹੜੀ ਉਹ ਤੋਂ ਆਉਣ ਤੋਂ ਪਹਿਲਾਂ ਕੋਈ ਵਿਆਪਕ ਪ੍ਰਬੰਧ ਤਾਂ ਚਾਹੀਦਾ ਨਾ, ਕੰਟਰੋਲ ਰੂਮ ਬਣਨੇ ਚਾਹੀਦੇ ਆ, ਹੋਰ ਹੋਣਾ ਚਾਹੀਦਾ। ਉਹ ਤਾਂ ਜਦੋਂ ਬਰਸਾਤ ਦੇ ਦਿਨ ਸ਼ੁਰੂ ਹੋ ਜਾਣਾ ਉਦੋਂ ਹੀ ਬਣਾ ਦੇਣਾ ਚਾਹੀਦਾ ਸਾਰਾ ਕੁਝ। ਪਰ ਤਰਾਸਦੀ ਹੈ ਸਾਡੀ, ਜਦੋਂ ਵਿਪਤਾ ਆ ਕੇ ਖੜੀ ਹੋ ਜਾਂਦੀ ਹੈ, ਉਹ ਤੋਂ ਬਾਅਦ ਅਸੀਂ ਹਰਕਤ 'ਚ ਆਉਂਦੇ ਹਾਂ। ਸੋ ਇਹ
ਪਰਵਿੰਦਰ ਸਰ, ਤੁਸੀਂ ਹਮੇਸ਼ਾ ਹੀ ਲੋਕਾਂ ਦੇ ਹੱਕ ਦੇ ਲਈ ਖੜਦੇ ਹੋ, ਮੋਹਾਲੀ ਦੇ ਹੱਕ ਦੇ ਲਈ ਖੜਦੇ ਹੋ, ਲੋਕਾਂ ਦੀ ਆਵਾਜ਼ ਚੱਕਦੇ ਹੋ। ਹੁਣ ਪਿੱਛੇ ਜੇ ਤੁਸੀਂ ਮੋਰਚਾ ਵੀ ਖੋਲ੍ਹਿਆ ਸੀ, ਜਿਸ ਤਰੀਕੇ ਦੇ ਨਾਲ ਦੇਖਿਆ ਕਿ ਮੋਹਾਲੀ ਨਗਰ ਕੌਂਸਲ ਦੇ ਬਾਹਰ ਮੇਰੇ ਖਿਆਲ ਤੇ ਮੋਰਚਾ ਲਗਾਇਆ ਸੀ ਤੁਸੀਂ, ਉਸ ਨੂੰ ਲੈ ਕੇ ਡੰਪਿੰਗ ਗਰਾਊਂਡ ਦੀ ਗੱਲ ਹੋਈ ਸੀ, ਉੱਥੇ ਉਹਦਾ ਕੀ ਪ੍ਰੋਸੀਜਰ ਚੱਲ ਰਿਹਾ?
ਦੇਖੋ, ਅਸੀਂ ਤਾਂ ਇਹ ਚਾਹ ਰਹੇ ਹਾਂ ਵੀ ਜਿਹੜਾ ਸਾਡਾ ਸ਼ਹਿਰ ਹੈ, ਇਸ ਸ਼ਹਿਰ ਤੇ ਕਿਉਂਕਿ ਅਸੀਂ ਆਪਣਾ ਖੂਨ ਪਸੀਨਾ ਬਹਾ ਕੇ ਔਰ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸਰ ਸੁਖਬੀਰ ਸਿੰਘ ਬਾਦਲ ਜਦੋਂ ਉਹਨਾਂ ਕੋਲ ਅਰਬਨ ਡਿਵੈਲਪਮੈਂਟ ਦਾ ਮਹਿਕਮਾ ਸੀ ਔਰ ਡਿਪਟੀ ਸੀਐਮ ਸੀਗੇ, ਉਹਨਾਂ ਨੇ ਚੌਵੀ ਸੌ ਕਰੋੜ ਦੇ ਕਰੀਬ ਇਸ ਸ਼ਹਿਰ 'ਚ ਲਾਇਆ ਖੂਬਸੂਰਤ ਬਣਾਉਣ ਦੇ ਲਈ। ਪਰ ਅੱਜ ਇਹਨਾਂ ਕੋਲ ਪੈਚ ਵਰਕ ਨਹੀਂ ਹੋ ਰਿਹਾ ਉਹਨਾਂ ਸੜਕਾਂ ਤੇ। ਅੱਜ ਇਹਨਾਂ ਕੋਲ ਜੋ ਅਸੀਂ ਬਿਲਡਿੰਗਾਂ ਬਣਾ ਕੇ ਉਹਨਾਂ ਤੇ ਰੰਗ ਰੋਗਨ ਨਹੀਂ ਹੋ ਰਿਹਾ। ਅੱਜ ਹਾਲਾਤ ਕਿੱਧਰ ਨੂੰ ਗਏ? ਅੱਜ ਬਣਾਉਣਾ ਤਾਂ ਕੀ ਸੀ ਮੋਹਾਲੀ ਨੂੰ? ਮੋਹਾਲੀ ਨੂੰ ਵੀ ਅਸੀਂ ਦੇਖੋ, ਇੰਟਰਨੈਸ਼ਨਲ ਲੈਵਲ ਤੇ ਅੱਜ ਮੋਹਾਲੀ ਦਾ ਨਾਮ ਹੈ। ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੂੰ ਵਰਲਡ ਦੇ ਵਿੱਚ ਅੱਜ ਇੱਕ ਨਾਮ ਬਣਿਆ ਉਹਨੂੰ, ਕਿਉਂਕਿ ਗੁਰੂ ਸਾਹਿਬ ਨੇ ਬਖਸ਼ਿਸ਼ ਕਰੀ, ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ। ਜੇ ਇੰਟਰਨੈਸ਼ਨਲ ਏਅਰਪੋਰਟ ਬਣਾਇਆ, ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਜੇ ਤੁਸੀਂ ਇਹ ਲਓ ਫਤਿਹ ਮੀਨਾਰ ਚੱਪੜਚਿੜੀ ਬਣਾਇਆ, ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਏਸੀ ਬੱਸ ਸਟੈਂਡ ਦਾ ਕੰਸੈਪਟ ਅਸੀਂ ਇੱਥੇ ਲੈ ਕੇ ਆਏ ਸੀਗੇ। ਸੋ ਇਸ ਕਰਕੇ ਬਹੁਤ ਕੁਝ, ਮੈਂ ਕਹਿੰਦਾ ਕਿੰਨੇ ਹੀ ਮੈਰੀਟੋਰੀਅਸ ਸਕੂਲ ਇਸ ਸ਼ਹਿਰ 'ਚ ਅਸੀਂ ਲੈ ਕੇ ਆਏ, ਮਾਈ ਭਾਗੋ ਇੰਸਟੀਚਿਊਟ ਅਸੀਂ ਲੈ ਕੇ ਆਏ, ਮਹਾਰਾਜਾ ਰਣਜੀਤ ਸਿੰਘ ਪੈਰਾਮਿਲਟਰੀ ਅਕੈਡਮੀ ਅਸੀਂ ਲੈ ਕੇ ਆਏ। ਉਸ ਤੋਂ ਬਾਅਦ ਆਈਸਰ, ਨਾਈਪਰ, ਹੋਰ ਕਿੰਨੀਆਂ ਕੰਪਨੀਆਂ, ਮੈਂ ਜੇ ਗਿਣਾਉਣ ਲੱਗਿਆ ਤਾਂ ਬਹੁਤ ਸਮਾਂ ਲੱਗ ਜੂ। ਤੋਂ ਇਸ ਕਰਕੇ ਜੋ ਵੀ ਡਿਵੈਲਪਮੈਂਟ ਹੋਈ ਹੈ, ਅੱਜ ਅਸੀਂ ਉਸ ਦੇ ਲਈ ਇੱਕ ਦਿਲ 'ਚ ਚੀਸ ਵੱਜਦੀ ਹੈ ਕਿ ਯਾਰ ਅਸੀਂ ਇਸ ਸ਼ਹਿਰ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਸੀਗਾ, ਪਰ ਅੱਜ ਅਸੀਂ ਇੱਕ ਸਫਾਈ ਪੱਖੋਂ ਇੱਕ ਸਫਾਈ 'ਚ ਉਲਝ ਕੇ ਰਹਿ ਗਏ। ਅੱਜ ਸਫਾਈ 'ਚ ਮੇਅਰ ਸਰਕਾਰ ਤੇ ਕਹਿ ਰਿਹਾ ਵੀ ਸਰਕਾਰ ਨਹੀਂ ਕਰਨ ਦੇ ਰਹੀ ਤੇ ਸਰਕਾਰ ਕਹਿ ਰਹੀ ਹੈ ਮੇਅਰ ਕੁਝ ਨਹੀਂ ਕਰ ਰਿਹਾ। ਮੈਂ ਤਾਂ ਕਹਿੰਦਾ ਦੋਨਾਂ ਦੀ ਫੇਲੀਅਰ ਹੈ, ਦੋਨੇ ਅਸਤੀਫਾ ਦੇ ਕੇ ਯਾਰ ਘਰੇ ਬੈਠ ਜਾਓ, ਕਿਉਂ ਇਹ ਤੁਸੀਂ ਲੋਕਾਂ ਦਾ ਬੇਵਕੂਫ ਬਣਾ ਰਹੇ ਹੋ? ਸੋ ਇਸ ਕਰਕੇ ਸਿੱਧਮ ਸਿੱਧੇ ਤੌਰ ਤੇ ਇਹ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਲਈ ਔਰ ਆ ਰਹੇ ਜਿਹੜੇ ਚੁਣਾਵ ਹੈ ਉਹਨਾਂ ਦੇ ਲਈ ਆਪਣੀ ਵਿਉਂਤਬੰਦੀ ਜਿਹੜੀ ਘੜ ਰਹੇ ਹੈ, ਕੋਈ ਸਰਕਾਰ ਤੇ ਦੋਸ਼ ਦੇ ਰਿਹਾ, ਕੋਈ ਮੇਅਰ ਤੇ ਦੇ ਰਿਹਾ, ਹਾਲਾਂਕਿ ਫੇਲੀਅਰ ਦੋਨਾਂ ਦਾ ਹੀ ਹੈ ਇਹ।
ਅੱਛਾ, ਆਪਾਂ ਲਾਸਟ ਸਵਾਲ ਲੈਵਾਂਗੇ। ਜਿੱਦਾਂ ਤੁਸੀਂ ਕਿਹਾ ਕਿ ਸਾਡੇ ਸਰਕਾਰ ਦੇ ਸਮੇਂ ਇਹ ਚੀਜ਼ਾਂ ਬਣਾਈਆਂ, ਵਾਕਈ ਇਹਦੇ 'ਚ ਕੋਈ ਦੋ ਰਾਏ ਨਹੀਂ, ਬਣਾਈਆਂ ਗਈਆਂ। ਔਰ ਜਿਹੜੇ ਇਹ ਉਦਘਾਟਨ ਹੋ ਰਹੇ ਨੇ, ਰੈੱਡ ਕਾਰਪੇਟ ਵਿਛਾਏ ਜਾ ਰਹੇ ਨੇ, ਐਮਐਲਏ ਉਦਘਾਟਨ ਕਰਦੇ, ਮੰਤਰੀ, ਉਹ ਵੀ ਕਿਤੇ ਝੂਠ ਨਹੀਂ ਹੈਗਾ ਨਾ?
ਦੇਖੋ, ਉਹ ਮੇਰੇ ਖਿਆਲ ਨਾਲ ਸਾਡੀਆਂ ਜਿਹੜੀਆਂ ਬਣੀਆਂ ਹੋਈਆਂ, ਭਾਵੇਂ ਤੁਸੀਂ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ, ਉਹਦੇ 'ਚ ਬਹੁਤ ਸਾਰੇ ਸਾਡੇ ਸੁਵਿਧਾ ਸੈਂਟਰ ਸੀਗੇ ਜਿਨ੍ਹਾਂ ਨੂੰ ਪੇਂਟ ਕਰਕੇ ਉਹਨਾਂ 'ਚ ਮਹੱਲਾ ਕਲੀਨਿਕ ਬਣਾਤੇ। ਸੇ ਬਹੁਤ ਸਾਰੇ ਕੰਮ ਮੇਰੇ ਖਿਆਲ ਨਾਲ ਜਿਹੜੇ ਜੇ ਬਾਤ ਦਾ ਪਤੰਗੜ ਬਣਾਉਣਾ ਤਾਂ ਇਹਨਾਂ ਨੂੰ ਬੜਾ ਵਧੀਆ ਆਉਂਦਾ, ਰਾਈ ਦਾ ਪਹਾੜ ਇਹਨਾਂ ਨੂੰ ਬਣਾਉਣਾ ਬਹੁਤ ਵਧੀਆ ਆਉਂਦਾ। ਇਹ ਵੀ ਇੱਕ ਛੋਟੀ ਜਿਹੀ ਚੀਜ਼ ਤਾਂ ਉਹਨੂੰ ਵੱਡੀ ਕਰਕੇ ਦਿਖਾਉਣਗੇ। ਮੈਂ ਤਾਂ ਇਹ ਕਹਿ ਰਿਹਾ ਵੀ ਆਓ ਆਪਾਂ ਚੈਲੰਜ ਕਰੀਏ, ਡਿਬੇਟ ਕਰੀਏ, ਆਓ ਆਪਾਂ ਬੈਠੀਏ, ਸਾਰੇ ਮੋਹਾਲੀ ਦੇ ਸਾਰੀਆਂ ਪਾਰਟੀਆਂ ਨੂੰ ਖੁੱਲ੍ਹਾ ਸੱਦਾ ਕਿ ਬੈਠ ਕੇ ਡਿਬੇਟ ਕਰੀਏ, ਲੋਕ ਦੱਸਣਗੇ, ਤੁਸੀਂ ਦੱਸਿਓ ਵੀ ਅਸੀਂ ਕੀ ਕਰਿਆ। ਕਿਉਂਕਿ ਅਸੀਂ ਸ਼ੁਰੂ ਤੋਂ ਇਹ ਸਿੱਖਿਆ ਆਪਣੀ ਪਾਰਟੀ ਤੋਂ, ਆਪਣੇ ਜਿਹੜੇ ਰਾਜਨੀਤਿਕ ਆਗੂ ਆ ਉਹਨਾਂ ਤੋਂ, ਕਿ ਜਦੋਂ ਤੁਸੀਂ ਲੋਕਾਂ 'ਚ ਜਾਣਾ, ਲੋਕਾਂ ਦੀ ਕਚਹਿਰੀ ਜਾਣਾ ਤਾਂ ਬੈਲੈਂਸ ਸ਼ੀਟ ਲੈ ਕੇ ਜਾਣਾ। ਤੁਸੀਂ ਝੂਠ ਦੀ ਰਾਜਨੀਤੀ ਥੋੜ੍ਹੀ ਦੇਰ ਕਰ ਲਓਗੇ, ਝੂਠ ਦੀ ਰਾਜਨੀਤੀ ਚੱਲ ਜੂਗੀ, ਪਰ ਜਦੋਂ ਐਂਡ ਆਉਂਦਾ ਤਾਂ ਝੂਠ ਟਿਕਦਾ ਨਹੀਂ ਹੈਗਾ। ਇਹ ਰੇਤੇ ਦੇ ਮਹਿਲ ਹੁੰਦੇ ਆ, ਇਹ ਢਹਿ ਜਾਂਦੇ। ਸੋ ਇਸ ਕਰਕੇ ਸੱਚ ਨੇ ਸੱਚ ਰਹਿਣਾ, ਜੋ ਡਿਵੈਲਪਮੈਂਟ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੇ ਹੀ ਕੀਤੀ ਹੈ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਸੇ ਜੀ ਆਪਣੇ ਨਾਲ ਅਕਾਲੀ ਲੀਡਰ ਪਰਵਿੰਦਰ ਸਿੰਘ ਸੁਹਾਣਾ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਬਾਰੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ sonujhansla ਦੀ ਰਿਪੋਰਟ, ਮੋਹਾਲੀ।